ਰੱਖੜੀ ਦਾ ਤਿਉਹਾਰ ਹੈ ਅਤੇ ਰੱਖੜੀ ਦੇ ਤਿਉਹਾਰ ਤੇ ਭੈਣਾਂ ਅਕਸਰ ਬਾਜ਼ਾਰਾਂ ਤੋਂ ਰੱਖੜੀਆਂ ਦੀ ਖਰੀਦਦਾਰੀਆਂ ਕਰਦੀਆਂ ਨੇ, ਪਰ ਹੁਣ ਰੱਖੜੀ ਘਰੇ ਵੀ ਬਣਾਈ ਜਾ ਸਕਦੀ ਹੈ, ਕਿਉਂਕਿ ਅਸੀਂ ਇਹ ਰੱਖੜੀ ਦੇ ਤਿਉਹਾਰ ਤੇ ਇੱਕ ਸਪੈਸ਼ਲ ਇਸ ਸਟੋਰੀ ਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਔਰ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਰੱਖੜੀ ਦੀਆਂ, ਤਰ੍ਹਾਂ ਤਰ੍ਹਾਂ ਦੀਆਂ ਰੰਗ ਬਰੰਗੀਆਂ ਰੱਖੜੀਆਂ ਨੇ। ਇਹ ਬਾਜ਼ਾਰਾਂ ਤੋਂ ਖਰੀਦੀਆਂ ਰੱਖੜੀਆਂ ਨਹੀਂ ਹੈ, ਇਹ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਇਹ ਬਣਾਈਆਂ ਗਈਆਂ ਨੇ ਕੁਝ ਵਿਦਿਆਰਥੀਆਂ ਵੱਲੋਂ। ਇਹ ਵਿਭਾਗ ਕਿਹੜਾ ਔਰ ਇਹ ਵਿਗਿਆਨਿਕ ਜਿਹੜੇ ਨੇ ਇਹਨਾਂ ਵਿਦਿਆਰਥੀਆਂ ਦੇ ਨਾਲ ਅਜਿਹੇ ਜਿਹੜੇ ਗਿਫਟ ਤਿਆਰ ਕਰਦੇ ਨੇ, ਖੂਬਸੂਰਤ ਤਸਵੀਰਾਂ ਨੇ। ਭੈਣਾਂ ਅਜਿਹੇ ਗਿਫਟ ਘਰੇ ਬਣਾ ਕੇ ਵੀ ਆਪਣੇ ਵੀਰਾਂ ਨੂੰ ਦੇ ਸਕਦੀਆਂ ਨੇ ਔਰ ਵੀਰ ਵੀ ਆਪਣੀਆਂ ਭੈਣਾਂ ਨੂੰ ਇੱਥੋਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਲੈ ਕੇ ਭੈਣਾਂ ਨੂੰ ਵੀ ਗਿਫਟ ਦੇ ਸਕਦੇ ਨੇ। ਮੇਰੇ ਨਾਲ ਉਹ ਵਿਗਿਆਨਿਕ ਨੇ ਔਰ ਇਹ ਪੁੱਛਾਂਗੇ ਕਿ ਇਹ ਆਸਾਨੀ ਨਾਲ ਸਮਾਨ ਬਾਜ਼ਾਰਾਂ ਦੇ ਵਿੱਚ ਮਿਲ ਜਾਂਦਾ ਹੈ ਔਰ ਕਿਵੇਂ ਇਹ ਤਿਆਰ ਹੁੰਦੀਆਂ ਰੱਖੜੀਆਂ। ਅਕਸਰ ਬੜੀਆਂ ਮਹਿੰਗੀਆਂ ਰੱਖੜੀਆਂ ਬਾਜ਼ਾਰਾਂ ਤੋਂ ਮਿਲਦੀਆਂ ਨੇ, ਭੈਣਾਂ ਜਦੋਂ ਖਰੀਦਦਾਰੀ ਕਰਨ ਜਾਂਦੀਆਂ ਨੇ। ਇਹ ਘਰੇ ਕਿੱਦਾਂ ਬਣਾਈਆਂ ਜਾ ਸਕਦੀਆਂ ਨੇ? ਇਹ ਤਰ੍ਹਾਂ ਤਰ੍ਹਾਂ ਦੇ ਗਿਫਟ ਦੇਖ ਰਹੇ ਹਾਂ, ਇਹ ਹਰ ਤਿਉਹਾਰ ਤੇ, ਚਾਹੇ ਦੀਵਾਲੀ ਹੈ ਚਾਹੇ ਰੱਖੜੀ ਹੈ, ਕਿਉਂਕਿ ਹੁਣ ਰੱਖੜੀ ਦਾ ਤਿਉਹਾਰ ਹੈ, ਕਿਵੇਂ ਆਸਾਨੀ ਦੇ ਨਾਲ ਬਾਜ਼ਾਰਾਂ ਤੋਂ ਇਹ ਸਮਾਨ ਖਰੀਦਿਆ ਜਾ ਸਕਦਾ ਹੈ ਔਰ ਜਿਹੜੀਆਂ ਭੈਣਾਂ ਇਹ ਤਸਵੀਰਾਂ ਦੇਖ ਰਹੀਆਂ ਨੇ ਉਹ ਕਿਵੇਂ ਇਹਨਾਂ ਰੱਖੜੀਆਂ ਨੂੰ ਬਣਾਉਣ?
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਸ਼ਰਨਬੀਰ ਕੌਰ ਬੱਲ ਹੈ ਤੇ ਮੈਂ Department of Resource Management and Consumer Science, Punjab ਖੇਤੀਬਾੜੀ ਯੂਨੀਵਰਸਿਟੀ ਵਿੱਚ ਬਤੌਰ ਪ੍ਰੋਫੈਸਰ ਅਤੇ ਮੁਖੀ ਵਜੋਂ ਸੇਵਾ ਨਿਭਾ ਰਹੀ ਹਾਂ। ਤੇ ਮੈਂ ਦੱਸਣਾ ਚਾਹਾਂਗੀ ਕਿ ਜਿਹੜਾ ਸਾਡਾ ਵਿਭਾਗ ਹੈ, ਉਹਦੇ ਵਿੱਚ ਸਾਡਾ ਹਮੇਸ਼ਾ ਤੋਂ ਹੀ ਇਹ ਉਦੇਸ਼ ਰਿਹਾ ਹੈ, ਅਸੀਂ ਇਹ ਸੁਨੇਹਾ ਦਿੰਦੇ ਹਾਂ ਕਿ ਜਿਹੜੇ ਵੀ ਘਰੇਲੂ ਸਰੋਤ ਨੇ, ਉਹਨਾਂ ਦੀ ਅਸੀਂ ਸੁਚੱਜੇ ਢੰਗ ਨਾਲ ਵਰਤੋਂ ਕਿਵੇਂ ਕਰ ਸਕਦੇ ਹਾਂ। ਤੇ ਬੱਚਿਆਂ ਨੂੰ ਵੀ ਅਸੀਂ ਇਹੀ ਸਿਖਾਉਂਦੇ ਹਾਂ ਕਿ ਚਾਹੇ ਉਹ ਕੋਈ ਵੀ ਸਰੋਤ ਹੈ, ਚਾਹੇ ਉਹ ਸਮਾਂ ਹੈ, ਚਾਹੇ ਉਹ ਪੈਸਾ ਹੈ, ਮਿਹਨਤ ਹੈ ਤਾਂ ਊਰਜਾ ਹੈ, ਉਸ ਦੀ ਅਸੀਂ ਕਿਸ ਤਰ੍ਹਾਂ ਨਾਲ ਘੱਟ ਤੋਂ ਘੱਟ ਵਰਤੋਂ ਕਰਕੇ, ਸੁਚੱਜੀ ਤੇ ਸਮਝਦਾਰੀ ਨਾਲ ਵਰਤੋਂ ਕਰਕੇ ਇੱਕ ਵਧੀਆ ਜ਼ਿੰਦਗੀ ਜਿਹੜੀ ਹੈ ਉਹ ਬਤੀਤ ਕਰ ਸਕਦੇ ਹਾਂ। ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਤਿਉਹਾਰਾਂ ਦਾ ਮੌਸਮ ਆ ਰਿਹਾ, ਸ਼ੁਰੂ ਹੋ ਗਿਆ, ਅਸੀਂ ਬਾਜ਼ਾਰਾਂ 'ਚ ਦੇਖ ਰਹੇ ਹਾਂ ਕਿ ਵਧੀਆ ਸਾਜੋ ਸਮਾਨ ਜਿਹੜਾ ਹੈ, ਮਹਿੰਗੇ ਮਹਿੰਗੇ ਤੋਹਫੇ ਜਿਹੜੇ ਆਉਣੇ ਸ਼ੁਰੂ ਹੋ ਗਏ ਨੇ। ਤੇ ਪਰ ਕੀ ਹੈ ਇੱਥੇ ਕਿ ਜਿਹੜੇ ਸਾਡੇ ਸਰੋਤੇ ਸਾਨੂੰ ਸੁਣ ਰਹੇ ਨੇ, ਉਹ ਇਹ ਜਿਹੜੇ ਆਕਰਸ਼ਕ ਸਮਾਨ ਜਦੋਂ ਬਾਜ਼ਾਰਾਂ 'ਚ ਦੇਖਦੇ ਨੇ ਤੇ ਉਹਨਾਂ ਵੱਲ ਅਟਰੈਕਟ ਹੋ ਜਾਂਦੇ ਨੇ, ਖਿੱਚੇ ਜਾਂਦੇ ਨੇ। ਤੇ ਕਈ ਵਾਰਾਂ ਕੀ ਹੁੰਦਾ ਕਿ ਅਸੀਂ ਜਿਹੜੀ ਇਹ ਖਰੀਦਦਾਰੀ ਹੈ ਉਹ ਲੋੜ ਤੋਂ ਵੱਧ ਕਰ ਲੈਂਦੇ ਹਾਂ, ਤੇ ਜਦੋਂ ਜਾਂ ਅਸੀਂ ਕਹਿ ਲਈਏ ਕਿ ਦੇਖੋ ਦੇਖੀ ਅਸੀਂ ਜਿਹੜਾ ਆਪਣਾ ਆਮਦਨ ਤੋਂ ਵੱਧ ਖਰਚਾ ਕਰ ਲੈਂਦੇ। ਪਰ ਮੈਂ ਇੱਥੇ ਆਪਣੇ ਵਿਭਾਗ ਵੱਲੋਂ ਇਹ ਇੱਕ ਸੰਦੇਸ਼ ਦੇਣਾ ਚਾਹੂੰਗੀ ਕਿ ਸਾਨੂੰ ਇੱਕ ਜਾਗਰੂਕ ਜਿਹੜਾ ਖਰੀਦਦਾਰ ਹੈ ਉਹ ਬਣਨਾ ਚਾਹੀਦਾ, ਤੇ ਅਸੀਂ ਹਮੇਸ਼ਾ ਹੀ ਆਪਣੇ ਡਿਪਾਰਟਮੈਂਟ ਵੱਲੋਂ ਇਹੀ ਸੰਦੇਸ਼ ਦਿੰਦੇ ਹਾਂ ਕਿ ਕਿਸ ਤਰ੍ਹਾਂ ਅਸੀਂ ਜਿਹੜੀ ਖਰੀਦਦਾਰੀ ਹੈ ਸੁਚੇਤ ਤੇ ਸਮਝਦਾਰੀ ਨਾਲ ਕਰਨੀ ਹੈ।
ਅੱਛਾ, ਕਿੰਨੇ ਕਿੰਨੇ ਕੁ ਪੈਸੇ ਲੱਗਦੇ ਨੇ? ਕਿਉਂਕਿ ਇਹ ਮੈਂ ਦੇਖ ਰਿਹਾ ਮੇਰੇ ਹੱਥ ਦੇ ਵਿੱਚ ਇਹ ਖੂਬਸੂਰਤ ਰੱਖੜੀਆਂ ਨੇ, ਇੱਕ ਦੇ ਉੱਤੇ ਤਾਂ ਵੀਰਾ ਲਿਖਿਆ ਹੋਇਆ ਔਰ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਕਿੰਨਾ ਕੁ ਸਸਤਾ ਸਮਾਨ ਹੈ। ਬਾਹਰ ਦੀਆਂ ਰੱਖੜੀਆਂ ਦਾ 500 1000 ਤੋਂ ਹੁਣ ਸ਼ੁਰੂਆਤ ਹੋ ਗਈ ਹੈ। ਪਹਿਲੇ ਜ਼ਮਾਨਾ ਸੀ ਜਦੋਂ ਸਸਤੀ ਰੱਖੜੀ ਬਾਜ਼ਾਰ ਚੋਂ ਮਿਲਦੀ ਸੀ, ਪਰ ਹੁਣ ਘਰਾਂ ਦੇ ਵਿੱਚ ਬਣਾ ਕੇ ਕਿੰਨਾ ਕੁ ਖਰਚਾ ਆ ਜਾਂਦਾ?
ਹਾਂਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਰੱਖੜੀ ਦਾ ਤਿਉਹਾਰ ਨੇੜੇ ਹੈ ਤੇ ਇੱਥੇ ਵੀ ਸਾਡੀ ਇਹੀ ਕੋਸ਼ਿਸ਼ ਹੈ ਕਿ ਬਜਾਏ ਕਿ ਅਸੀਂ ਬੱਚਿਆਂ ਨੂੰ ਕਹੀਏ ਜਾਂ ਲੋਕਾਂ ਨੂੰ ਕਹੀਏ ਕਿ ਬਾਜ਼ਾਰੋਂ ਤੁਸੀਂ ਰੱਖੜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਘੱਟੋ ਘੱਟ 100 ਰੁਪਏ ਦੀ ਇੱਕ ਸਿੰਪਲ ਜਿਹੀ ਰੱਖੜੀ ਜਿਹੜੀ ਆ ਸਾਨੂੰ ਬਾਹਰੋਂ ਬਾਜ਼ਾਰੋਂ ਮਿਲ ਰਹੀ ਹੈ, ਪਰ ਜੇ ਇਹੀ ਰੱਖੜੀ ਅਸੀਂ ਆਪਣੇ ਹੱਥੀਂ ਬਣਾਈ, ਕਿਉਂਕਿ ਹੱਥੀਂ ਜਿਹੜਾ ਅਸੀਂ ਆਪਣੀ ਕੋਈ ਵੀ ਕਲਾਤਮਕ ਚੀਜ਼ ਬਣਾਉਂਦੇ ਹਾਂ ਹੱਥੀਂ, ਤਾਂ ਉਹ ਵੀ ਇੱਕ ਸਰੋਤ ਪ੍ਰਬੰਧਨ ਦਾ ਹੀ ਇੱਕ ਉਦਾਹਰਣ ਹੈ। ਸੋ ਰੱਖੜੀਆਂ ਵੀ ਉਸੇ ਦਾ ਉਦਾਹਰਣ ਨੇ। ਜਿਸ ਤਰ੍ਹਾਂ ਇਸ ਤੁਸੀਂ ਦੇਖ ਰਹੇ ਹੋ, ਸਾਰੀਆਂ ਰੱਖੜੀਆਂ ਸਾਡੇ ਬੱਚਿਆਂ ਵੱਲੋਂ ਆਪਣੇ ਹੱਥਾਂ ਨਾਲ ਹੀ ਤਿਆਰ ਕੀਤੀਆਂ ਹੋਈਆਂ ਨੇ ਤੇ ਇਹ ਜਿਹੜਾ ਸਮਾਨ ਹੈ, ਇਹ ਵੀ ਅਸੀਂ ਬੜੀ ਆਸਾਨੀ ਨਾਲ ਆਪਣੇ ਘਰਾਂ ਦੇ ਵਿੱਚੋਂ ਹੀ ਕੱਢ ਸਕਦੇ ਹਾਂ। ਜਿਸ ਤਰ੍ਹਾਂ ਕੋਈ ਵੀ ਪੁਰਾਣੇ ਮੋਤੀ ਹੈ, ਉੱਨ ਹੈ ਜਾਂ ਕਈ ਵਾਰ ਸਾਡੇ
ਘਰੋਂ ਘਰੋਂ ਵੀ ਸਮਾਨ ਇਕੱਠਾ ਹੋ ਸਕਦਾ ਜਿਹੜਾ ਵੇਸਟ ਹੋ ਜਾਂਦਾ, ਚਾਹੇ ਕੋਈ ਗਾਨੀ ਹੈ ਘਰ ਦੇ ਵਿੱਚ ਮੋਤੀਆਂ ਦੀ ਹੈ, ਉਹਦੇ ਨਾਲ ਵੀ।
ਬਿਲਕੁਲ ਜੀ, ਇਹ ਸਾਰਾ ਸਮਾਨ ਘਰੋਂ ਹੀ ਇਕੱਠਾ ਕੀਤਾ ਗਿਆ। ਈਵਨ ਜੇ ਤੁਸੀਂ ਬਾਹਰੋਂ ਵੀ ਖਰੀਦਣਾ ਤਾਂ ਉਹ ਵੀ ਜਿਹੜੀ ਬਾਜ਼ਾਰ ਦੀ ਬਣੀ ਹੋਈ ਰੱਖੜੀ ਹੈ ਉਸ ਤੋਂ ਸਸਤਾ ਹੀ ਪੈਂਦਾ ਇਹ। ਪਰ ਇਹ ਜਿਹੜਾ ਸਮਾਨ ਹੈ, ਇਹ ਸਾਰਾ ਜਿਹੜਾ ਕਿਤੇ ਬਚ ਖੁਚ ਜਾਂਦਾ ਹੈ ਘਰ ਦੇ ਵਿੱਚ, ਕੋਈ ਗਾਨੀ ਹੈ, ਮੋਤੀ ਹੈ ਜਾਂ ਕੋਈ ਬਟਨ ਟੁੱਟ ਗਿਆ, ਇਸੇ ਤਰ੍ਹਾਂ ਉੱਨ ਪਈ ਹੈ, ਕੋਈ ਰਿਬਨ ਪੁਰਾਣੇ ਪਏ ਨੇ, ਕੋਈ ਸ਼ੀਸ਼ੇ ਨੇ, ਉਹ ਸਾਰੇ ਇਕੱਠੇ ਕਰਕੇ ਅਸੀਂ ਹਮੇਸ਼ਾ ਬੱਚਿਆਂ ਨੂੰ ਕਹਿੰਦੇ ਵੀ ਉਹ ਜਿਹੜਾ ਵੀ ਸਮਾਨ ਪਿਆ ਉਹਨੂੰ ਇਕੱਠਾ ਕਰੋ ਤੇ ਉਹਦੇ ਤੋਂ ਇੱਕ ਕਲਾਤਮਕ ਕੋਈ ਵੀ ਚੀਜ਼ ਤਿਆਰ ਕਰੋ, ਚਾਹੇ ਉਹ ਰੱਖੜੀ ਹੈ ਜਾਂ ਤੁਸੀਂ ਹੋਰ ਸਮਾਨ ਦੇਖ ਸਕਦੇ ਹੋ। ਸਾਰਾ ਬੱਚਿਆਂ ਵੱਲੋਂ ਘਰ ਚੋਂ ਹੀ ਸਮਾਨ ਇਕੱਠਾ ਕੀਤਾ ਗਿਆ, ਉਹਦੇ ਨਾਲ ਇਹ ਕਲਾਤਮਕ ਚੀਜ਼ਾਂ ਤਿਆਰ ਕੀਤੀਆਂ ਗਈਆਂ ਨੇ।
ਅੱਛਾ, ਇਹ ਮੈਂ ਕੈਂਡਲ ਵੀ ਦੇਖ ਰਿਹਾ, ਇਹ ਖੂਬਸੂਰਤ ਛੱਲੇ ਵੀ ਦੇਖ ਰਿਹਾ। ਇਹ ਰੱਖੜੀ ਦੇ ਤਿਉਹਾਰ ਤੇ ਗਿਫਟ ਵੀ ਦਿੱਤੇ ਜਾ ਸਕਦੇ ਨੇ, ਇਹ ਮੋਮਬੱਤੀਆਂ, ਕੈਂਡਲ ਤਰ੍ਹਾਂ ਤਰ੍ਹਾਂ ਦੇ।
ਬਿਲਕੁਲ ਜੀ, ਇਹ ਰੱਖੜੀ ਦੇ ਨਾਲ ਜਿੱਦਾਂ ਆਪਾਂ ਕੱਲੀ ਰੱਖੜੀ ਆਪਾਂ ਦੇਣੀ ਜਾਂ ਭਰਾ ਦੇ ਬੰਨਣੀ ਸ਼ੁਭ ਨਹੀਂ ਮੰਨਦੇ, ਆਪਾਂ ਕਹਿੰਦੇ ਹਾਂ ਕਿ ਕੁਛ ਨਾਲ ਅਸੀਂ ਛੋਟਾ ਗਿਫਟ ਵੀ ਦਈਏ। ਸੋ ਅਸੀਂ ਛੋਟੇ ਛੋਟੇ ਸਾਡੇ ਬੱਚਿਆਂ ਵੱਲੋਂ ਇਹ ਗਿਫਟ ਵੀ ਤਿਆਰ ਕੀਤੇ ਨੇ। ਜਿਸ ਤਰ੍ਹਾਂ ਦੇਖ ਸਕਦੇ ਹੋ, ਛੋਟੀਆਂ ਛੋਟੀਆਂ ਮੋਮਬੱਤੀਆਂ ਨੇ ਜਾਂ ਇਹ ਰੇਜ਼ਿਨ ਆਰਟ ਦੇ ਕੋਸਟਰ ਬਣਾਏ ਹੋਏ ਨੇ, ਸ਼ਗਨ ਦੇ ਲਿਫਾਫੇ ਨੇ, ਇਸੇ ਤਰ੍ਹਾਂ ਇਹ ਪੈਨ ਪੈਨਸਲ ਸਟੈਂਡ ਨੇ, ਛੋਟੀਆਂ ਛੋਟੀਆਂ ਡੈਕੋਰੇਟਿਵ।
ਇਹ ਸ਼ਗਨ ਦੇ ਲਿਫਾਫੇ ਵੀ ਇਹ ਇੱਦਾਂ ਹੀ ਹੱਥ ਨਾਲ ਬਣਾਏ ਗਏ ਨੇ?
ਬਿਲਕੁਲ ਜੀ, ਇਹ ਅਸੀਂ ਪਹਿਲਾਂ ਇੱਥੇ ਪ੍ਰਿੰਟਿੰਗ ਕਰਵਾ ਕੇ ਤਾਂ ਉਹਦੇ ਨਾਲ ਇਹ ਹੱਥ ਦੇ ਨਾਲ ਹੀ ਸਾਰੇ ਲਿਫਾਫੇ ਤਿਆਰ ਕੀਤੇ ਗਏ ਨੇ, ਸ਼ਗਨ ਦੇ ਲਿਫਾਫੇ। ਇਸ ਤੋਂ ਇਲਾਵਾ ਪੇਪਰ ਬੈਗਸ, ਜਿੱਦਾਂ ਆਪਾਂ ਅੱਜ ਕੱਲ੍ਹ ਕਹਿ ਰਹੇ ਹਾਂ ਕਿ ਪਲਾਸਟਿਕ ਨੂੰ ਅਸੀਂ ਨਾ ਵਰਤੀਏ, ਕਿਉਂਕਿ ਸਾਨੂੰ ਆਪਣੇ ਵਾਤਾਵਰਣ ਦੇ ਪ੍ਰਤੀ ਵੀ ਸੁਚੇਤ ਹੋਣ ਦੀ ਬਹੁਤ ਲੋੜ ਹੈ। ਸੋ ਬੱਚਿਆਂ ਨੂੰ ਅਸੀਂ ਜਿਹੜੇ ਆ ਪੇਪਰ ਹੈਂਡ ਬੈਗ ਨੇ ਜਾਂ ਇਸੇ ਤਰ੍ਹਾਂ ਦੀਆਂ ਸਜਾਵਟੀ
ਇਹ ਬੋਟਲ ਮੈਂ ਦੇਖ ਰਿਹਾ, ਉਹੀ ਮੈਂ ਗੱਲ ਕਰਨ ਵਾਲਾ ਸੀ। ਇਹ ਬੋਟਲ, ਵੇਸਟ ਬੋਟਲ ਘਰੇ, ਇਹਦੇ ਉੱਤੇ ਫਿਰ ਇਹ ਕੀ ਲਪੇਟਾ ਕੀ ਹੋਇਆ?
ਇਹ ਜੀ ਜਿੱਦਾਂ ਸੇਬਾ ਹੈ ਪੁਰਾਣਾ ਪਿਆ ਆਪਣੇ ਕੋਲ ਜਾਂ ਕੋਈ ਲੇਸ ਬਚ ਜਾਂਦੀ, ਇਸੇ ਤਰ੍ਹਾਂ ਦੇਖੋ ਬਟਨ ਹੈ ਕਿਸੇ ਬੱਚੇ ਦੇ ਸੂਟ ਦੇ ਉਤਰੇ ਹੋਏ ਸੀਗੇ, ਸੋ ਉਹਨੂੰ ਹੀ ਇੱਕ ਕਲਾਤਮਕ ਤਰੀਕੇ ਨਾਲ ਇੱਕ।
ਬਾਜ਼ਾਰੋਂ ਮਿਲਣੀ ਵੀ ਨਹੀਂ ਇਹੋ ਜਿਹੀ ਬੋਟਲ।
ਬਿਲਕੁਲ ਜੀ, ਜਿਹੜੀ ਹੱਥ ਦੀ ਬਣੀ ਚੀਜ਼ ਹੈ ਨਾ, ਇੱਕ ਤਾਂ ਇਹਦੇ ਨਾਲ ਪੈਸੇ ਦੀ ਬਚਤ ਤਾਂ ਹੈ ਹੀ ਹੈ ਤੇ ਜਿਹੜੀ ਸਾਡੀ ਕਲਾ ਹੈ ਜਿਹੜਾ ਸਾਡੀ ਪਿਆਰ ਦੀ ਭਾਵਨਾ, ਜਿਸ ਨਾਲ ਜਦੋਂ ਅਸੀਂ ਹੱਥਾਂ ਨਾਲ ਕੋਈ ਚੀਜ਼ ਬਣਾਉਂਦੇ ਹਾਂ ਤਾਂ ਉਹ ਪਿਆਰ ਇਹਦੇ ਵਿੱਚ ਸਾਡਾ ਜਿਹੜਾ ਹੈਗਾ ਉਹ ਆ ਜਾਂਦਾ ਹੈ। ਤਾਂ ਉਹ ਨਾਲ ਦੀ ਨਾਲ ਮੈਂ ਦੱਸਣਾ ਚਾਹਾਂਗੀ ਕਿ ਤੁਹਾਡੀ ਕਲਾ ਵੀ ਉਜਾਗਰ ਹੁੰਦੀ ਹੈ। ਜਦੋਂ ਤੁਸੀਂ ਆਪਣੇ ਹੱਥਾਂ ਨਾਲ ਬੱਚੇ ਚੀਜ਼ ਬਣਾਉਂਦੇ ਨੇ ਤਾਂ ਪੈਸੇ ਦੀ ਬਚਤ ਤਾਂ ਹੁੰਦੀ ਹੈ, ਤਾਂ ਕਲਾ ਦੀ ਵੀ ਜਿਹੜੀ ਹੈ ਮਤਲਬ ਤੁਸੀਂ ਆਪਣੀ ਉਜਾਗਰ ਕਰ ਸਕਦੇ ਹੋ ਕਿ ਸਾਨੂੰ ਪਤਾ ਹੀ ਨਹੀਂ ਹੁੰਦਾ ਸਾਡੇ ਅੰਦਰ ਕੀ ਕਲਾ ਹੈ ਜਦੋਂ ਤੱਕ ਅਸੀਂ ਕੋਈ ਕੰਮ ਜਾਂ ਕਰਕੇ ਨਹੀਂ ਦੇਖਦੇ, ਹੱਥੀਂ ਕਰਕੇ ਨਹੀਂ ਦੇਖਦੇ।
ਚਲੋ, ਮੈਂ ਵਾਪਸ ਤੁਹਾਡੇ ਕੋਲ ਆਉਣਾ। ਮੈਂ ਪਹਿਲੇ ਇਹ ਤਸਵੀਰ ਦਿਖਾ ਦਾਂ, ਕਿਉਂਕਿ ਜਿਹੜੇ ਵਿਦਿਆਰਥੀ ਹੈ ਉਹ ਹੱਥਾਂ ਦੇ ਨਾਲ ਰੱਖੜੀਆਂ ਤਿਆਰ ਵੀ ਕਰ ਰਹੇ ਨੇ, ਇਹ ਤਰ੍ਹਾਂ ਤਰ੍ਹਾਂ ਦੀਆਂ ਖੂਬਸੂਰਤ ਰੱਖੜੀਆਂ। ਇਹ ਜਿਹੜਾ ਸਮਾਨ ਹੈ, ਇਹ ਹੁਣੇ ਗੱਲ ਕਰ ਰਹੇ ਸੀ, ਇਹ ਸਮਾਨ ਤੁਸੀਂ ਘਰੋਂ ਵੀ ਇਕੱਠਾ ਕਰ ਸਕਦੇ ਹੋ, ਬਾਜ਼ਾਰੋਂ ਵੀ ਮਿਲਦਾ?
ਹਾਂਜੀ ਸਰ, ਬਿਲਕੁਲ। ਸਮਾਨ ਸਾਰਾ ਬਾਜ਼ਾਰੋਂ ਵੀ ਮਿਲ ਸਕਦਾ ਹੈ, ਪਰ ਜਿਵੇਂ ਤੁਹਾਨੂੰ ਮੈਡਮ ਨੇ ਦੱਸਿਆ ਹੈ ਪਹਿਲਾਂ ਕਿ ਅਸੀਂ ਘਰ ਵਿੱਚੋਂ ਹੀ, ਅਸੀਂ resource management and consumer science department ਦੇ ਸਟੂਡੈਂਟਸ ਹਾਂ। ਸਾਨੂੰ ਸ਼ੁਰੂ ਤੋਂ ਹੀ ਇਹੀ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿ ਅਸੀਂ ਖਰਚੇ ਨੂੰ ਘੱਟ ਤੋਂ ਘੱਟ, ਮਤਲਬ ਘਟਾ ਕੇ ਅਸੀਂ ਆਪਣੇ ਆਪ ਨੂੰ ਘਰ ਦੇ ਵਿੱਚ ਜੋ ਵੀ ਸਾਡੇ ਕੋਲ ਸਮਾਨ ਅਵੇਲੇਬਲ ਆ, ਉਹਦੇ ਨਾਲ ਹੀ ਅਸੀਂ ਵਧੀਆ ਤੋਂ ਵਧੀਆ ਪ੍ਰੋਡਕਟਸ ਬਣਾ ਕੇ ਅਸੀਂ ਆਪਣੇ ਤਿਉਹਾਰ ਬਹੁਤ ਹੀ ਖੁਸ਼ੀ-ਖੁਸ਼ੀ ਮਨਾ ਸਕਦੇ ਹਾਂ।
ਆਪਣੇ ਭਰਾ ਵਾਸਤੇ ਕਿਹੜੀ ਰੱਖੜੀ ਬਣਾਈ ਹੈ, ਮੈਨੂੰ ਉਹ ਵੀ ਦਿਖਾ ਦਿਓ, ਕਿਉਂਕਿ ਘਰੇ ਜਿਹੜੀਆਂ ਭੈਣਾਂ ਦੇਖ ਰਹੀਆਂ ਨੇ ਉਹ, ਕਿਉਂਕਿ ਅਕਸਰ ਥੱਲੇ ਕਮੈਂਟ ਵੀ ਆਣਗੇ, ਕਿਉਂਕਿ ਇਹ ਰੱਖੜੀ ਕਿਹੋ ਜਿਹੀ ਬਣਾ ਕੇ ਆਪਣੇ ਭਰਾਵਾਂ ਨੂੰ ਬੰਨੋਗੇ?
ਸਰ, ਆਹ ਤੁਸੀਂ ਦੇਖ ਸਕਦੇ ਹੋ, ਇਹ ਰੱਖੜੀ ਮੈਂ ਆਪਣੇ ਵੀਰ ਵਾਸਤੇ ਬਣਾਈ ਹੈ। ਇਹਨੂੰ ਮੈਂ ਘਰ ਦੇ ਵਿੱਚ ਜੋ ਮੇਰੇ ਕੋਲ ਉੱਨ ਪਈ ਸੀਗੀ, ਉਹਦੇ ਨਾਲ ਹੀ ਲਪੇਟ ਕੇ ਹਾਂਜੀ ਸਰ, ਬਿਲਕੁਲ।
ਇਹ ਉੱਨ ਦਾ ਬਣਾਇਆ ਤੁਸੀਂ?
ਆ ਗ੍ਰੀਨ ਵਾਲਾ ਪਾਰਟ ਤੁਸੀਂ ਦੇਖ ਸਕਦੇ ਹੋ, ਉੱਨ ਦਾ ਹੈ।
ਤੇ ਇਹ ਮੋਤੀ ਕਿੱਥੋਂ ਇਕੱਠੇ ਕੀਤੇ?
ਸਰ, ਇਹ ਪੁਰਾਣੇ ਸੂਟਾਂ ਤੋਂ ਹੀ ਮੈਂ ਮੋਤੀ ਇਕੱਠੇ ਕੀਤੇ ਨੇ, ਕੋਈ ਵੀ ਮੋਤੀ ਇਹਨਾਂ ਚੋਂ ਬਾਜ਼ਾਰ ਚੋਂ ਨਹੀਂ ਲਿਆ ਗਿਆ।
ਇਹਦੀ ਜਗ੍ਹਾ ਮੋਲੀ ਵੀ ਯੂਜ਼ ਕਰ ਸਕਦੇ ਆ, ਹੈ ਨਾ? ਜਿਹੜੀਆਂ ਰੈੱਡ ਕਲਰ ਦੀ ਮੋਲੀ ਆਂਦੀ, ਹੱਥ ਤੇ ਬੰਨੀ ਹੁੰਦੀ।
ਬਿਲਕੁਲ ਬਿਲਕੁਲ ਸਰ, ਅਸੀਂ ਕੋਈ ਵੀ ਘਰ ਵਿੱਚ ਜੋ ਵੀ ਅਸੀਂ ਸਮਾਨ ਦੇਖਦੇ ਹਾਂ, ਸਾਨੂੰ ਲੱਗਦਾ ਹੈ ਕਿ ਸਾਡੇ ਕੰਮ ਵਿੱਚ ਆ ਸਕਦਾ ਹੈ, ਅਸੀਂ ਉਹਨੂੰ ਸੁਚੱਜੇ ਢੰਗ ਦੇ ਨਾਲ ਅਸੀਂ ਇਸਤੇਮਾਲ ਕਰਕੇ ਆਪਣੀ ਵਧੀਆ ਤੋਂ ਵਧੀਆ ਰੱਖੜੀ।
ਕਿੰਨੀ ਕੋਸਟ ਹੋਏਗੀ ਇਸ ਰੱਖੜੀ ਦੀ? ਵੈਸੇ ਤਾਂ ਭਰਾ ਨੂੰ ਰੱਖੜੀ ਬੰਨਣਾ ਉਹ ਤਾਂ ਲੱਖਾਂ ਤੋਂ ਵੀ, ਕਰੋੜਾਂ ਤੋਂ ਵੀ ਉੱਪਰ ਹੈ, ਪਰ ਇਹ ਬਾਜ਼ਾਰ ਤੋਂ ਕਿੰਨੀ ਸਸਤੀ ਪੈਂਦੀ ਹੈ?
ਸਰ, ਤੁਸੀਂ ਦੇਖ ਲਓ ਕਿ ਇਹਨੂੰ ਆਪਾਂ 10 ਤੋਂ 20 ਰੁਪਏ ਦੇ ਵਿੱਚ ਵਿੱਚ ਮੈਂ ਆਰਾਮ ਨਾਲ ਘਰ ਦੇ ਵਿੱਚ ਰੱਖੜੀ ਬਣਾ ਲਈ ਹੈ। ਜੇ ਕਿ ਆਪਾਂ ਬਾਜ਼ਾਰ ਵਿੱਚ ਇਹਦਾ ਮੁੱਲ ਪਤਾ ਕਰਨ ਜਾਈਏ ਤਾਂ 200-150-200 ਤੋਂ ਘੱਟ ਨਹੀਂ ਇਹ ਮਿਲਣੀ ਆਪਾਂ ਨੂੰ। ਸੋ ਬਾਕੀ ਜੇ ਪਿਆਰ ਦੀ ਗੱਲ ਕਰੀਏ ਤਾਂ ਭਰਾਵਾਂ ਲਈ ਪਿਆਰ ਦਾ ਕੋਈ ਮੁੱਲ
ਰੱਖੜੀ ਦਾ ਕੋਈ ਮੁੱਲ ਨਹੀਂ ਹੁੰਦਾ, ਵੈਸੇ ਗੱਲ ਇਹ ਸਹੀ ਹੈ। ਔਰ ਇੱਕ ਕੈਂਡਲ, ਕਿਉਂਕਿ ਦੀਵਾਲੀ ਦੇ ਤਿਉਹਾਰ ਤੇ ਵੀ ਅਕਸਰ ਤੁਸੀਂ ਕੈਂਡਲ ਬਾਜ਼ਾਰੋਂ ਖਰੀਦਦੇ ਹੋ, ਪਰ ਘਰੇ ਵੀ ਕੈਂਡਲ ਤਿਆਰ ਕਰ ਸਕਦੇ ਹੋ। ਇਹ ਮੈਂ ਤਸਵੀਰ ਕੈਂਡਲ ਦੀਆਂ ਦਿਖਾ ਰਿਹਾ, ਕਿਉਂਕਿ ਪ੍ਰੈਕਟੀਕਲ ਵੀ ਦਿਖਾਣੀਆਂ ਜ਼ਰੂਰੀ ਹੈ। ਇਹ ਕੀ ਇਸਤੇਮਾਲ ਕੀ ਹੁੰਦਾ ਜਦੋਂ ਕੈਂਡਲ ਨੂੰ ਤਿਆਰ ਕਰੀਦਾ?
ਹਾਂਜੀ, ਇਹ ਸਾਰਾ ਜਿਹੜਾ ਮਟੀਰੀਅਲ ਹੈ, ਇਹ ਬੜਾ ਆਰਾਮ ਨਾਲ ਤੇ ਸਸਤਾ ਸਾਨੂੰ ਬਾਜ਼ਾਰ ਵਿੱਚੋਂ ਮਿਲ ਜਾਂਦਾ। ਜਿੱਦਾਂ ਕਿ ਆਪਾਂ ਵੈਕਸ ਦੀ ਗੱਲ ਕਰੀਏ ਤਾਂ ਇਹ ਚਿੱਟੀ ਮੋਮ ਹੈ ਜਿਹੜੀ ਇਹ ਬਾਜ਼ਾਰੋਂ ਮਿਲ ਜਾਂਦੀ ਹੈ। ਸੂਤ ਦਾ ਧਾਗਾ ਵੀ ਆਪਾਂ ਲੈ ਸਕਦੇ ਹਾਂ, ਘਰੋਂ ਵੀ ਮਿਲ ਜਾਂਦਾ। ਤੇ ਇਹਦੇ ਲਈ ਸਿੰਪਲ ਤਿੰਨ ਚਾਰ ਚੀਜ਼ਾਂ ਦੀ ਲੋੜ ਹੁੰਦੀ ਹੈ ਤੇ ਇੱਕ ਸਾਨੂੰ ਆਇਲ ਦੀ ਲੋੜ ਹੁੰਦੀ ਹੈ, ਜਿਹੜਾ ਚਿੱਟਾ ਕੀ ਕੋਕੋਨਟ ਆਇਲ ਅਸੀਂ ਯੂਜ਼ ਕਰ ਸਕਦੇ ਹਾਂ।
ਅੱਛਾ, ਗਰੀ ਦਾ ਤੇਲ ਵੀ ਯੂਜ਼ ਕਰ ਸਕਦੇ?
ਹਾਂਜੀ, ਗਿਰੀ ਦਾ ਤੇਲ ਹੀ ਜ਼ਿਆਦਾਤਰ ਵਰਤਦੇ ਹਾਂ, ਕਿਉਂਕਿ ਰੰਗਦਾਰ ਤੇਲ ਨਾਲ ਜੇ ਵਾਈਟ ਮੋਮਬੱਤੀ ਬਣਾਵਾਂਗੇ ਤਾਂ ਉਹ ਰੰਗ ਉਹਦਾ ਵਿੱਚ ਆ ਜਾਂਦਾ। ਇਸ ਕਰਕੇ ਅਸੀਂ ਜ਼ਿਆਦਾਤਰ ਚਿੱਟਾ ਹੀ ਤੇਲ ਯੂਜ਼ ਕਰਦੇ ਹਾਂ।
ਮੋਮਬੱਤੀ ਦਾ ਆਕਾਰ ਇਦਾਂ ਕਿਵੇਂ ਆਂਦਾ ਫਿਰ? ਇਹ ਕੁਝ ਤੁਸੀਂ ਸਾਂਚੇ ਰੱਖੇ ਨੇ ਆਪਣੇ ਕੋਲ? ਇਹ ਜਿਵੇਂ ਗੋਲ ਹੈ,
ਇਹ ਤੁਹਾਡੇ ਸਾਹਮਣੇ ਜਿੱਦਾਂ ਸਾਂਚੇ, ਇਹ ਡਿਫਰੈਂਟ ਡਿਫਰੈਂਟ ਤਰ੍ਹਾਂ ਦੇ ਸਾਂਚੇ ਆਉਂਦੇ ਆ, ਜਿੱਦਾਂ ਦਾ ਸਾਂਚਾ ਹੋਏਗਾ ਉਦਾਂ ਦੀ।
ਬਾਜ਼ਾਰੋਂ ਮਿਲ ਜਾਂਦੇ ਸਾਂਚੇ?
ਹਾਂਜੀ, ਬਾਜ਼ਾਰੋਂ ਮਿਲ ਜਾਂਦੇ ਔਰ ਇਹ ਤੁਸੀਂ ਥੋਕ ਵਿੱਚ ਲੈ ਸਕਦੇ ਹੋ ਸਾਂਚੇ, ਤਾਂ ਬੜਾ ਸਸਤਾ ਵੀ ਪੈ ਜਾਂਦਾ ਹੈ। ਔਰ ਇਹ ਇਦਾਂ ਦਾ ਸਾਂਚਾ ਕਿ ਇਹ ਬਹੁਤ ਸਾਲੋਂ ਤੱਕ ਖਰਾਬ ਨਹੀਂ ਹੁੰਦਾ, ਇਹਨੂੰ ਜਿੰਨੀ ਮਰਜ਼ੀ ਦੇਰ ਤੱਕ ਤੁਸੀਂ ਵਰਤ ਸਕਦੇ ਹੋ।
ਇਹ ਜਿਹੜੀ ਮੋਮ ਹੈ, ਇਹਦੇ ਵਿੱਚ ਰੱਖੀ?
ਹਾਂਜੀ, ਜਿਹੜਾ ਇਹਦਾ ਪ੍ਰੋਸੈਸ ਹੈਗਾ ਜੀ, ਆਪਾਂ ਜਿਹੜੀ ਮੋਮ ਹੈਗੀ ਹੈ ਉਹਨੂੰ ਆਪਾਂ ਸਿੰਪਲ ਗੈਸ ਦੇ ਉੱਤੇ ਗਰਮ ਕਰ ਲੈਣਾ, ਇਹ ਪਾਣੀ ਵਾਂਗੂ ਇਦਾਂ ਪਿਘਲ ਜਾਏਗੀ ਤੇ ਇਹਦੇ ਵਿੱਚ ਸਿੰਪਲ ਇੱਕ ਰੰਗ ਜਿਹੜੇ ਕਿ ਬੱਚਿਆਂ ਦੇ ਆਪਾਂ ਘਰਾਂ 'ਚ ਯੂਜ਼ ਕਰਦੇ ਆ, ਜਿਨ੍ਹਾਂ ਨੂੰ ਕਰਿਓਨਸ ਕਹਿੰਦੇ ਆ ਜਾਂ ਮੋਮੀ ਰੰਗ ਵੀ ਕਿਹਾ ਜਾਂਦਾ, ਉਹੀ ਰੰਗ ਇਹਨਾਂ ਵਿੱਚ ਵਰਤੇ ਜਾਂਦੇ ਆ। ਤੇ ਜਦੋਂ ਮੋਮ ਪਿਘਲ ਜਾਂਦੀ ਹੈ, ਸਾਂਚੇ ਵਿੱਚ ਆਇਲ ਲਗਾ ਕੇ ਆਪਾਂ ਪਹਿਲਾਂ ਤਿਆਰ ਕਰ ਲੈਂਦੇ ਹਾਂ, ਧਾਗਾ ਵੀ ਪਾ ਦਿੰਦੇ ਹਾਂ ਤੇ ਉਸ ਤੋਂ ਬਾਅਦ ਜਿਹੜੀ ਪਿਘਲੀ ਹੋਈ ਮੋਮ ਹੈ ਉਹ ਅਸੀਂ ਇਹਦੇ ਵਿੱਚ ਪਾ ਦਿੰਦੇ ਹਾਂ ਤੇ ਜਿਹੜੀ ਮੋਮਬੱਤੀ ਹੈ ਉਹ ਅੱਧੇ ਘੰਟੇ ਦੇ ਵਿੱਚ ਜਿਹੜੀ ਹੈ ਤਿਆਰ ਹੋ ਜਾਂਦੀ ਹੈ।
ਅੱਛਾ, ਕੋਸਟ ਕੀ ਕਰਦਾ ਹੈ? ਕਿਉਂਕਿ ਬਾਜ਼ਾਰੋਂ ਅਗਰ ਡੱਬੀ ਲੈਣ ਜਾਈਏ ਮੋਮਬੱਤੀ ਦੀ ਤਾਂ 50-60 ਰੁਪਏ ਦੀ ਡੱਬੀ ਮਿਲਦੀ ਹੈ।
ਜੇ ਆਪਾਂ ਬਾਜ਼ਾਰੋਂ ਲੈਣ ਜਾਂਦੇ ਹਾਂ ਤਾਂ ਮਹਿੰਗੀ ਪੈਂਦੀ ਹੈ। ਵੈਸੇ ਇਹਦੀ ਕਾਸਟ 2 ਤੋਂ 3 ਰੁਪਏ ਪਰ ਕੈਂਡਲ ਪੈਂਦੀ ਹੈ।
ਬਸ।
ਹਾਂਜੀ।
ਪਰ ਕੈਂਡਲ।
ਹਾਂਜੀ।
ਇਹ ਮੋਮ ਕਿੰਨੇ ਦੀ ਮਿਲਦੀ ਹੈ ਬਾਜ਼ਾਰੋਂ?
ਮੋਮ ਜਿਹੜੀ ਹੈ ਜੀ, ਇਹ ਵੈਸੇ 100 ਰੁਪਏ ਕਿਲੋ ਦੇ ਹਿਸਾਬ ਨਾਲ ਹੈ ਤੇ ਕਿਲੋ ਦੇ ਵਿੱਚ ਕਮ ਸੇ ਕਮ 20 ਤੋਂ 25 ਮੋਮਬੱਤੀਆਂ ਬਣ ਜਾਂਦੀਆਂ।
ਅੱਛਾ, ਟ੍ਰੇਨਿੰਗ ਵੀ ਦਿੰਦੇ ਹੋ ਉੱਥੇ? ਬਾਹਰੋਂ ਕੋਈ ਜਿਵੇਂ ਕੋਈ ਵੀ ਆ ਸਕਦਾ ਇੱਥੇ ਟ੍ਰੇਨਿੰਗ ਲੈਣ?
ਹਾਂਜੀ, ਕੋਈ ਵੀ ਆ ਸਕਦਾ। ਈਵਨ ਅਸੀਂ ਪਿੰਡਾਂ 'ਚ ਜਾ ਕੇ ਵੀ ਟ੍ਰੇਨਿੰਗਸ ਦਿੰਦੇ ਹਾਂ ਤੇ ਸਾਡੇ ਡਿਪਾਰਟਮੈਂਟ ਦੇ ਵਿੱਚ ਵੀ ਆ ਕੇ ਜਿੰਨੇ ਸਟੂਡੈਂਟਸ ਨੇ, BSc ਵਾਲੇ, MSc ਵਾਲੇ, ਸਾਰੀਆਂ ਟ੍ਰੇਨਿੰਗਸ ਇੱਥੇ ਫ੍ਰੀ ਆਫ ਕਾਸਟ ਲੱਗਦੀਆਂ।
ਉਹ ਵੀ ਪੁੱਛਣਾ ਚਾਹੁੰਦੀਆਂ ਨੇ ਕਿ ਕਿੱਦਾਂ ਇਹ ਸਮਾਨ ਤਿਆਰ ਹੋ ਸਕਦਾ, ਕਿਵੇਂ ਇਹ ਤਿਆਰ ਕੀਤਾ ਜਾ ਸਕਦਾ?
ਹਾਂਜੀ, ਜਿਸ ਤਰ੍ਹਾਂ ਮੈਡਮ ਨੇ ਵੀ ਤੁਹਾਨੂੰ ਦੱਸਿਆ, ਮੈਂ ਵੀ ਪਹਿਲਾਂ ਦੱਸ ਚੁੱਕੀ ਹਾਂ ਕਿ ਅਸੀਂ ਵਿਭਾਗ ਵੱਲੋਂ ਸਮੇਂ-ਸਮੇਂ ਸਿਰ ਟ੍ਰੇਨਿੰਗਸ ਲਾਉਂਦੇ ਰਹਿੰਦੇ ਹਾਂ, ਜਿਹਦੇ ਵਿੱਚ ਕੋਈ ਵੀ ਬਾਹਰੋਂ ਬੀਬੀਆਂ ਭੈਣਾਂ ਸਾਡੀਆਂ ਜੇ ਟ੍ਰੇਨਿੰਗ ਲੈਣਾ ਚਾਹੁੰਦੀਆਂ ਨੇ, ਉਹ ਸਾਡੇ ਨਾਲ ਸੰਪਰਕ ਕਰ ਸਕਦੀਆਂ ਨੇ, Department of Resource Management and Consumer Science। ਤੇ ਜਦੋਂ ਸਾਡੇ ਕੋਲ 7 ਤੋਂ ਲੈ ਕੇ 10 ਤੋਂ ਵੱਧ ਜਿਹੜੇ ਸਿੱਖਿਆਰਥੀ ਨੇ, ਉਹ ਸਾਡੇ ਅਪਰੋਚ ਸਾਨੂੰ ਕਰ ਲੈਂਦੇ ਨੇ, ਉਦੋਂ ਅਸੀਂ ਉਹਨਾਂ ਲਈ ਇਹ ਟ੍ਰੇਨਿੰਗ ਪਲਾਨ ਕਰ ਲੈਂਦੇ ਹਾਂ। ਜਿੰਨੀਆਂ ਵੀ ਅਸੀਂ ਕਲਾਤਮਕ ਚੀਜ਼ਾਂ ਸਾਰਾ ਸਾਲ ਸਿਖਾਉਂਦੇ ਰਹਿੰਦੇ, ਉਹਨਾਂ ਦੀ ਲੋੜ ਦੇ ਮੁਤਾਬਿਕ ਅਸੀਂ ਜਿਹੜੇ ਆ ਉਹ ਸਿਲੈਕਟ ਕਰ ਲੈਂਦੇ ਹਾਂ ਵੀ ਜੇ ਇੱਕ ਤੋਂ ਦੋ ਚੀਜ਼ ਜਿਹੜੀਆਂ ਚੀਜ਼ਾਂ ਨੇ ਉਹ ਆਸਾਨੀ ਦੇ ਨਾਲ ਜੇ ਇੱਕ ਤੋਂ ਦੋ ਦਿਨਾਂ ਦੇ ਵਿੱਚ ਬਣ ਸਕਦੀਆਂ ਨੇ, ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਨੂੰ ਸਿਖਾਉਂਦੇ ਰਹੀਏ ਤੇ ਸਾਰਾ ਸਾਲ ਅਸੀਂ ਮਤਲਬ ਇਹ ਸਿਖਾ ਸਕਦੇ ਹਾਂ, ਸਿਖਾਉਂਦੇ ਵੀ ਰਹਿੰਦੇ ਹਾਂ, ਸਮੇਂ-ਸਮੇਂ ਸਿਰ ਅਸੀਂ ਟ੍ਰੇਨਿੰਗਸ ਵੀ ਲਾਉਂਦੇ ਰਹਿੰਦੇ ਹਾਂ। ਤੇ ਜੇ ਕਿਸੇ ਨੂੰ ਵੀ ਟ੍ਰੇਨਿੰਗ ਦੀ ਲੋੜ ਹੈ, ਮੈਂ ਆਪਣਾ ਨੰਬਰ ਵੀ ਸ਼ੇਅਰ ਕਰ ਦੂੰਗੀ, ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਤੇ ਅਸੀਂ ਜਿੱਦਾਂ ਮੈਂ ਦੱਸਿਆ ਕਿ 7 ਤੋਂ 10 ਸਿੱਖਿਆਰਥੀ ਦੀ ਜਦੋਂ ਐਪਲੀਕੇਸ਼ਨ ਸਾਡੇ ਕੋਲ ਆ ਜਾਣਗੀਆਂ ਤਾਂ ਅਸੀਂ ਫਿਰ ਇੱਕ ਡੇਟ ਜਿਹੜੀ ਉਹ ਫਿਕਸ ਕਰਕੇ ਉਹਨਾਂ ਲਈ ਇੱਕ ਟ੍ਰੇਨਿੰਗ ਡਿਪਾਰਟਮੈਂਟ ਦੇ ਵਿੱਚ ਵੀ ਰੱਖ ਸਕਦੇ ਹਾਂ।
ਚਲੋ, ਰਖੜੀ ਦੇ ਤਿਉਹਾਰ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਬਾਦ। ਮੈਂ ਦੁਬਾਰਾ ਫਿਰ ਕੋਈ ਅਜਿਹੀ ਪੋਜ਼ਿਟਿਵ ਖਬਰ ਲੈ ਕੇ ਹਾਜ਼ਰ ਹੋਵਾਂਗਾ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.